ਤੂੰ ਜਿੱਥੇ ਰੱਖਣਾ ਰਖ ਵੇ ਨਾਨਕ, ਪਰ ਛੱਡੀ ਨਾ ਤੂੰ ਹੱਥ ਵੇ ਨਾਨਕ। ਤੇਰੇ ਮੁਖ ਤੋਂ ਸੋਹਣੀ ਕਿਤਾਬ ਕੋਈ ਨਹੀਂ, ਤਾਰਾ ਸੂਰਜ ਮਹਿਤਾਬ ਕੋਈ ਨਹੀਂ, ਤੇਰੇ ਸਿੱਖ ਤੋਂ ਵੱਡਾ ਖਿਤਾਬ ਕੋਈ ਨਹੀਂ, ਮੇਰਾ ਸਭ ਤੋਂ ਵੱਡਾ ਪੱਖ ਵੇ ਨਾਨਕ, ਛੱਡੀ ਨਾ ਤੂੰ ਹੱਥ ਵੇ ਨਾਨਕ। ਜਦ ਮੁਸ਼ਕਲਾਂ ਹੋਵਣ ਸਿਰ ਖੜੀਆਂ, ਮਿੱਟੀ ਹੋਣ ਕਿਤਾਬਾਂ ਜੋ ਪੜ੍ਹੀਆਂ, ਤੇਰਾ ਨਾਮ ਲਵਾਂ ਜਦ ਦੋ ਘੜੀਆਂ, ਮੈਥੋਂ ਚਿੰਤਾ ਹੋ ਜੇ ਵੱਖ ਵੇ ਨਾਨਕ, ਛੱਡੀ ਨਾ ਤੂੰ ਹੱਥ ਵੇ ਨਾਨਕ। ਮੈਨੂੰ ਅਤਾ ਖਜ਼ਾਨਾ ਕਰ ਲੈ ਵੇ, ਹਾੜਾ ਮਰਦਾਨਾ ਕਰ ਲੈ ਵੇ, ਚੱਲ ਕੋਈ ਬਹਾਨਾ ਕਰ ਲੈ, ਹੁਣ ਤੇਰੀ ਦੀਦ ਨੂੰ ਥੱਕੀ ਅੱਖ ਵੇ ਨਾਨਕ, ਛੱਡੀ ਨਾ ਤੂੰ ਹੱਥ ਵੇ ਨਾਨਕ। ਤੂੰ ਹੁਕਮ ਕੀਤਾ ਮੈਂ ਉੱਜੜ ਗਿਆ, ਫਿਰ ਕੀ ਅਫਸੋਸਾਂ ਕਿੱਧਰ ਗਿਆ, ਤੂੰ ਜਿੱਧਰ ਚਾਹਿਆ ਉੱਧਰ ਗਿਆ, ਬਣ ਤੇਰੀ ਵਾ ਦਾ ਕੱਖ ਵੇ ਨਾਨਕ, ਛੱਡੀ ਨਾ ਤੂੰ ਹੱਥ ਵੇ ਨਾਨਕ। ਮਿਟਾ ਦੇ ਜੱਗ ਤੋਂ ਸਾੜੇ ਨੂੰ, ਸੁਣ ਦੁਨੀਆ ਦੇ ਹਾੜੇ ਨੂੰ, ਤੂੰ ਮੱਧਮ ਕਰ ਦੇ ਪਾੜੇ ਨੂੰ, ਤੇਰੇ ਵੰਡਦੇ ਜਾਂਦੇ ਸਿੱਖ ਵੇ ਨਾਨਕ, ਛੱਡੀ ਨਾ ਤੂੰ ਹੱਥ ਵੇ ਨਾਨਕ।